ਇਕ ਤਾਂ ਪੰਜਾਬੀ ਉਹ ਸਭ ਤੋਂ ਪਹਿਲਾਂ ਤਾਂ ਨੂੰ ਪਤਾ ਹੀ ਆ ਕਿ ਸਰਕਾਰਾਂ ਨੇ ਸਾਰੇ ਜਿਹੜੇ ਆਪਣੇ ਸੋਸ਼ਲ ਮੀਡੀਆ ਦੇ ਖਾਤੇ ਆ ਭਰਾਵੋ ਬੰਦ ਕਰ ਦਿੱਤੇ ਆ ਸੋ ਮੈਂ ਅਪੀਲ ਕਰਦਾ ਇੱਕ ਤਾਂ ਮੇਰਾ ਵੀਰਾ ਜਿਹੜਾ ਆਪਣਾ ਨਵਾਂ ਬਣਾਇਆ ਖਾਤਾ ਇਹਦੇ ਨਾਲ ਜੁੜੋ ਤਾਂ ਕਿ ਆਪਣੀ ਗੱਲਬਾਤ ਜਿਹੜੀ ਸਾਂਝੀ ਹੁੰਦੀ ਰਵੇ ਸੋ ਆਪਾਂ ਅੱਜ ਗੱਲ ਕਰਨੀ ਆ ਜੋ ਸਾਡਾ ਸ਼ਹੀਦ ਕਿਸਾਨੀ ਮੋਰਚੇ ਦਾ ਸ਼ੁਭਕਰਨ ਸਿੰਘ ਉਹਦਾ ਕੱਲ ਨੂੰ ਭੋਗ ਹੈ ਪਿੰਡ ਬੱਲੋ ਵਿਖੇ ਸੋ ਸਾਰੀਆਂ ਸੰਗਤਾਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਕਿ ਕੱਲ ਨੂੰ ਪਿੰਡ ਬੱਲੋ ਸਮਾ 10 ਵਜੇ ਜ਼ਿਲ੍ਹਾ ਬਠਿੰਡਾ ਪਹੁੰਚਣ ਦੀ ਖਿੱਚਲਾ ਕਰਨੀ ਤੇ ਦੂਜੀ ਆਪਾਂ ਅੱਜ ਗੱਲ ਕਰਨੀ ਹੈ ਕਿ ਜਿੱਥੇ ਲਗਾਤਾਰ ਇੱਕ ਪਾਸੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ ਸਾਡੀ ਨੌਜਵਾਨੀ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ ਉਹ ਦੂਜੇ ਪਾਸੇ ਸਾਡੇ ਜ਼ਖਮਾਂ ਦੇ ਉੱਤੇ ਹੋਰ ਲੂਣ ਭੁੱਕਿਆ ਜਾ ਰਿਹਾ ਹੈ ਤੁਹਾਡੇ ਧਿਆਨ ਚ ਹੋਣਾ ਲਖੀਮਪੁਰ ਖੀਰੀ ਦੀ ਘਟਨਾ ਲਖੀਮਪੁਰ ਖੀਰੀ ਦੇ ਵਿੱਚ ਕਿਸਾਨੀ ਮੋਰਚੇ ਦੌਰਾਨ ਅਜੇ ਮਿਸ਼ਰਾ ਟੈਣੀ ਜਿਹੜਾ ਉੱਥੋਂ ਦਾ ਐਮਪੀ ਸੀ ਮੈਂਬਰ ਪਾਰਲੀਮੈਂਟ ਸੀ ਬੀਜੇਪੀ ਵੱਲੋਂ ਜਿਹਨੇ ਕਿਸਾਨਾਂ ਦੇ ਉੱਤੇ ਗੱਡੀ ਚੜਾ ਆ ਕੇ ਕਿਸਾਨਾਂ ਨੂੰ ਦਰੜਤਾ ਸੀ ਮਾਰਦਾ ਸੀ ਕਈ ਕਿਸਾਨ ਜ਼ਖਮੀ ਹੋ ਗਏ ਸੀ ਉਸੇ ਅਜੇ ਮਿਸ਼ਰਾ ਟੈਣੀ ਨੂੰ ਦੁਬਾਰਾ ਬੀਜੇਪੀ ਨੇ ਲਖੀਮਪੁਰ ਖੀਰੀ ਤੋਂ ਫਿਰ ਭਰਾਬੋ ਆਪਣਾ ਉਮੀਦਵਾਰ ਲਾਣਿਆ ਸਿੱਕਦਾ ਪੰਜਾਬੀਓ ਧਿਆਨ ਰੱਖਿਓ ਹੁਣ ਗੱਲ ਦਾ ਤੁਹਾਡੇ ਪਿੰਡਾਂ ਚ ਉਹਨਾਂ ਨੇ ਵੋਟਾਂ ਮੰਗਣ ਬੀਜੇਪੀ ਵਾਲਿਆਂ ਨੇ ਹੁਣ ਖੜਾ ਖੜਾ ਕੇ ਸਵਾਲ ਪੁੱਛਣਿਆ ਘੇਰ ਕੇ ਤੇ ਛਤਰਾ ਦੇ ਹਾਰ ਗਲ ਚ ਪਾਉਣੇ ਇਹਨਾਂ ਦੇ ਪੁੱਛਣਾ ਵੀ ਤੁਸੀਂ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਹੁਣ ਵੀ ਸ਼ੰਭੂ ਖਨੌਰੀ ਬਾਡਰਾਂ ਦੇ ਮਾਰ ਰਹੇ ਆ ਕੁੱਟਮਾਰ ਕਰ ਰਹੇ ਆ ਲੱਤਾਂ ਬਾਹਾਂ ਤੋੜ ਰਹੇ ਆ ਪਰਚੇ ਪਾ ਰਹੇ ਆ ਸਾਡੇ ਬੈਠੇ ਕਿਸਾਨਾਂ ਨੂੰ ਜਲੀਲ ਵੀ ਕਰ ਰਹੇ ਆ ਤੇ ਉਲਟਾ ਸਾਡੇ ਕਾਤਲਾ ਨੂੰ ਟਿਕਟਾਂ ਨਾਲ ਵੀ ਨਮਾਜ਼ ਰਹੇ ਹੋ ਆਪਾਂ ਦੇਖਦੇ ਰਹੇ ਆ ਵੀ ਕਿਵੇਂ ਐਸੇ ਜਗਦੀਸ਼ ਟੈਟਰ ਵਰਗੇ ਸਜਨ ਕੁਮਾਰ ਵਰਗੇ ਆ ਚਲ ਕੇ ਭਗਤ ਵਰਗੇ ਉਹਨਾਂ ਨੂੰ ਕਿਵੇਂ ਕਾਂਗਰਸ ਵੀ ਟਿਕਟਾਂ ਦੇਂਦੀ ਰਹੀ ਹੈ ਸਾਡੇ ਕਾਤਲਾ ਨੂੰ ਉਹੀ ਕੰਮ ਭਰਾਵੋ ਬੀਜੇਪੀ ਨੇ ਸ਼ੁਰੂ ਕਰਤਾ ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ ਰਲੇ ਸਾਰੇ ਇਕੱਠੇ ਨੇ ਇਹ ਜੇ ਸਾਨੂੰ ਲੱਗਦਾ ਵੀ ਕੋਈ ਇਹ ਪੰਜਾਬ ਦਾ ਮੁੱਖ ਮੰਤਰੀ ਸਾਡੇ ਹੱਕ 'ਚ ਹੈ ਭਲੇਖਾ ਆਪਣੇ ਦਿਮਾਗ 'ਚੋਂ ਕੱਢ ਦਿਓ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਕਿਸਾਨਾਂ ਨਾਲ ਐ ਮੈਂ ਪੰਜਾਬ ਨਾਲ ਐ ਭਰਾਵੋ 8 ਦਿਨਾਂ ਬਾਅਦ ਸ਼ਿਕਰਨ ਦੀ ਐਫ ਆਈ ਆਰ ਦਰਜ ਹੋਈ 8 ਦਿਨਾਂ ਬਾਅਦ 21 ਨੂੰ ਦਾ ਕਤਲ ਹੁੰਦਾ ਆ ਦੀ ਮੌਤ ਹੁੰਦੀ ਐ ਸਿੱਧੀ ਪਾਉਂਦਾ ਉਹ ਤੇ 28 ਤਰੀਕ ਨੂੰ ਮੁਕੱਦਮਾ ਦਰਜ ਹੁੰਦਾ ਉਹ ਵੀ ਹੁੰਦਾ ਅਣਪਛਾਤੇਆਂ ਦੇ ਉੱਤੇ ਆ 0 ਐਫ ਆਈ ਆਰ ਤੁਹਾਡੇ ਧਿਆਨ ਚ ਹੋਣਾ ਯਾਦ ਹੋਣਾ ਵੀ ਜਦੋਂ ਬੇਵਲ ਗੋਲੀ ਕਾਣ ਵਾਪਰਿਆ ਸੀ ਤਾਂ ਇਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਹੋਇਆ ਭਾਨਸਿਓ ਮਾਨ ਇੱਕ ਗੱਲ ਕਹਿੰਦਾ ਸੀ ਕਿ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਜੀ ਪੰਜਾਬ ਦੇ ਗ੍ਰਹਿ ਮੰਤਰੀ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ ਉਸ ਵੇਲੇ ਦਾ ਗ੍ਰਹਿ ਮੰਤਰੀ ਸੀ ਸੁਖਵੀਰ ਸਿੰਘ ਬਾਦਲ ਫਿਰ ਹੁਣ ਗ੍ਰਹਿ ਮੰਤਰੀ ਹਰਿਆਣੇ ਦੇ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ ਬਈ ਕਿਉਂ ਨਹੀਂ ਪੁਲਿਸ ਤੇ ਮੁਕੱਦਮਾ ਦਰਜ ਹੋਇਆ ਹੁਣ ਅਣਪਛਾਤੇ ਨੇ ਮੁਕੱਦਮਾ ਦਰਜ ਕਰਤਾ ਇਹਦਾ ਲੋਕਾਂ ਨੇ ਜੋਰ-ਜ਼ੋਰ ਪਾ ਕੇ ਭਰਾਵੋ ਕਰਾ ਲਿਆ ਨਹੀਂ ਤਾਂ ਤੁਸੀਂ ਦੂਜੇ ਪਾਸੇ ਦੇਖ ਹੀ ਰਹੇ ਹੋ ਪ੍ਰਤਪਾਲ ਜਿਹੜਾ ਲੱਤਾਂ ਬਾਹਾਂ ਤੋੜ ਕੇ ਕਰੀ ਕਰਕੇ ਭੰਨ ਕੇ ਉਹ ਪੀਜੀਆ ਹੀ ਪਾਇਆ ਉਹਦਾ ਕੋਈ ਮੁਕਦਮਾ ਦਰਜ ਨਹੀਂ ਹੋਇਆ ਦੋ ਮੁੰਡਿਆਂ ਦੀ ਅੱਖਾਂ ਗਈਆਂ ਇੱਕ ਅੱਖ ਚਲੀ ਗਈ ਉਹਦਾ ਕੋਈ ਮੁਕਦਮਾ ਦਰਜ ਨਹੀਂ ਹੋਇਆ ਤਿੰਨ ਨੇ ਲੱਤਾਂ ਟੁੱਟੀਆਂ ਬਾਹਾਂ ਟੁੱਟੀਆਂ ਕੋਈ ਮੁਕਦਮਾ ਦਰਜ ਨਹੀਂ 250 ਬੰਦਾ ਜ਼ਖਮੀ ਆ ਕੋਈ ਮੁਕਦਮਾ ਦਰਜ ਨਹੀਂ ਸਾਡੇ ਉੱਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਬਾਹਾਂ ਸਾਡੇ ਜਿਹੜੇ ਮਸ਼ੀਨਰੀ ਸੀਗੀ ਟਰੈਕਟਰ ਗੱਡੀਆਂ ਉਹ ਭੰਨੇ ਗਏ ਟਾਇਰ ਵੱਡੇ ਗਏ ਟੈਂਕੀਆਂ ਭੰਨੀਆਂ ਸਟੀਅਰਿੰਗ ਭੰਨ ਤੇ ਕੋਈ ਮਕਦਮਾ ਦਰਜ ਨਹੀਂ ਦੂਜੇ ਪਾਸੇ ਇਸ ਗੱਲ ਤੋਂ ਧਿਆਨ ਭਟਕਾਉਣ ਦੇ ਲਈ ਆ ਨਵਾਂ ਡਰਾਮਾ ਭਾਂਸਿਆਂ ਨੇ ਸ਼ੁਰੂ ਕਰ ਲਿਆ ਕਿ ਬਾਲਾ ਸਰ ਫਾਰਮ ਦੀਆਂ ਗੱਲਾਂ ਕਰਨ ਲੱਗ ਗਿਆ ਜੀ ਇਹ ਬਾਲਾ ਸਰ ਫਾਰਮ ਜੀ ਇਹ ਸੁਖ ਵਿਲਾਸ ਦੀ ਗੱਲ ਹੱਚ ਬਾਲਾ ਸਰ ਨੇ ਸੁਖ ਵਿਲਾਸ ਦੀ ਗੱਲ ਕਰਦਾ ਕਿ ਸੁਖਵੀਰ ਬਾਦਲਾ ਸੁਖ ਵਿਲਾਸ ਹੈ ਜੀ ਉੱਥੇ ਆ ਗੈਰ ਕਾਨੂੰਨੀ ਹੈ ਜੀ ਉੱਥੇ ਆ ਗੈਰ ਕਾਨੂੰਨੀ ਹੈ ਸੋਪਵਾਨ ਸੰਤ ਤੇਰੇ ਕੋਲੇ ਗੱਲਾਂ ਦਾ ਖੜਾ ਬਈ ਕਿੱਥੇ ਗਿਆ ਚੰਨੀ ਨੂੰ 2 ਕਰੋੜ ਰੁਪਈਆ ਰਿਸ਼ਵਤ ਦੇਣ ਵਾਲਾ ਬੰਦਾ ਉਹਨੂੰ ਡਿਉਟੀ ਲਾਤਾ ਚੰਨੀ ਨੂੰ ਅੰਦਰ ਕਰਤਾ ਕਿੱਥੇ ਗਈਆਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਕਫਲੇ ਦੀਆਂ ਫਾਈਲਾਂ ਜਿਹੜੀਆਂ ਤੂੰ ਕਹਿੰਦਾ ਸੀਗਾ ਮੇਰੇ ਮੇਜ਼ ਤੇ ਪਈਆਂ ਨੇ ਕਿੱਥੇ ਗਿਆ ਆਪਣਾ ਵਿਜੇ ਸਿੰਘਲਾ ਜਿਹੜਾ ਮਾਣਸ ਵਾਲਾ ਤੁਸੀਂ ਆਪ ਹੀ ਮੰਤਰੀ ਦੇ ਅਹੁਦੇ ਤੋਂ ਹਟਾਇਆ ਸੀ ਅੱਜ ਤੁਹਾਡੇ ਸਾਰੇ ਪ੍ਰੋਗਰਾਮ ਚੱਕੇ ਹੁੰਦਾ ਕਿੱਥੇ ਗਿਆ ਮਤਰਤਨ ਬਟੰਡੇ ਦੇ ਹਾਤੀ ਵਾਲਾ ਐਮ ਐਲ ਏ ਕਿੰਨੀਆਂ ਗੱਲਾਂ ਤੂੰ ਇਹਨੂੰ ਪਹਿਲਾਂ ਕਰ ਚੁੱਕੇ ਆਂ ਕਿਹੜੀ ਗੱਲ ਤੇ ਖਰਾਤ ਰਿਆ ਹੁਣ ਦੇਖਾਂਗੇ ਜਦੋਂ ਤੂੰ ਸੁਖਵੀਰ ਸਿੰਘ ਬਾਦਲ ਦੇ ਸੁਰਖ ਬਲਾਹ ਦੇ ਉੱਤੇ ਕਾਰਵਾਈ ਕਰਦਾ ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਕਿ ਸੁਰਖ ਬਲਾਹ ਦੇ ਵਿੱਚ ਸਕੂਲ ਖੋਲਾਂਗੇ ਹੁਣ ਆ ਕੱਖ ਨਹੀਂ ਭਰਾਵਾ ਗੱਲਾਂ ਦਾ ਕੜਾ ਜਿੰਨਾ ਮਰਜ਼ੀ ਬਣਾਈ ਚੱਲ ਨਾਲੇ ਤੂੰ ਸਰਕਾਰ ਐ ਤੇਰੇ ਹੱਥ ਚ ਕਾਨੂੰਨ ਐ ਤੇਰੇ ਹੱਥ ਚ ਪੁਲਿਸ ਐ ਤੂੰ ਜੋ ਮਰਜ਼ੀ ਹੁਕਮ ਕਰਦਾ ਜਿਹਦੀ ਮਰਜ਼ੀ ਕਾਰਵਾਈ ਕਰਾ ਸਕਦਾ ਤੇਰਾ ਕੰਮ ਕਾਰਵਾਈ ਕਰਨ ਦਾ ਗੱਲਾਂ ਕਰਨ ਦਾ ਨਹੀਂ ਅਸਲ ਭਰਾਵੋ ਧਿਆਨ ਦੇਣ ਦੀ ਲੋੜ ਆ ਪੰਜਾਬੀਓ ਇਹ ਆ ਸਾਰੇ ਮੁੱਦੇ ਤੋਂ ਕਿਸਾਨਾਂ ਦੇ ਮੁੱਦੇ ਰੋ ਧਿਆਨ ਭਟਕਾ ਕੇ ਵੀ ਲੋਕ ਮੈਨੂੰ ਸਵਾਲ ਕਰਨਗੇ ਵੀ ਇੰਨੇ ਦਿਨਾਂ ਬਾਅਦ ਐਫ ਆਰ ਕਿਉਂ ਦਰਜ ਕੀਤੀ ਐ ਇੰਨੇ ਦਿਨ ਹੋ ਗਏ ਸਾਡੇ ਮੁੰਡਿਆਂ ਨੂੰ ਫੱਟੜ ਹੋਇਆ ਨੱਤਾਂ ਬਾਹਾਂ ਤੋੜਿਆ ਨੂੰ ਉਹਦੇ ਮੁਕੱਦਮੇ ਕਿਉਂ ਨਹੀਂ ਦਰਜ ਕਰ ਰਿਹਾ ਆ ਸਾਰਾ ਧਿਆਨ ਭਟਕਾਉਣ ਦੇ ਲਈ ਇਨੇ ਚੱਕ ਕੇ ਸੁਖਵਲਾਸ ਵਾਲੀ ਗੱਲ ਅੱਗੇ ਕੱਢ ਲੈਂਦੀ ਆ। ਆ ਲਈ ਫਿਰਦਾ ਕੇਜਰੀਵਾਲ ਨੂੰ ਇੱਥੇ ਦੋ ਤੰਦਰਾਂ ਦੇ ਦੌਰੇ ਤੇ ਕੇਜਰੀਵਾਲ ਆਇਆ। ਪਹਿਲਾਂ ਜਹਾਜ਼ ਉੜਦਾ ਦਿੱਲੀ ਨੂੰ। ਉਹਨੂੰ ਲੈ ਕੇ ਆਉਂਦਾ। ਫਿਰ ਜਹਾਜ਼ ਦਵਾਰਾ ਉੜਦਾ ਉਹਨੂੰ ਛੱਡ ਕੇ ਆਉਂਦਾ। ਪਹਿਲਾਂ ਜਾਣ ਦਾ 걔ੜਾ, ਫਿਰ ਆਉਣ ਦਾ 걔ੜਾ, ਫਿਰ ਛੱਡਣ ਦਾ 걔ੜਾ, ਫਿਰ ਵਾਪਸ ਮੁੜਨ ਦਾ 걔ੜਾ। ਐਂ ਸਾਡਾ ਕਈ ਕਰੋੜਾਂ ਰੁਪਈਆ ਦਾ ਤੇਲ ਜਹਾਜ਼ਾਂ 'ਚ ਐਂ ਫੁੱਕੀ ਜਾਂਦਾ ਏ। ਕਰਨਾ ਦਾ ਕਹਿੰਦੇ ਇਹ ਮੁਹੱਲਾ ਕਲੀਨਿਕ ਨਾਲੋਂ ਘਾਟਣਾ ਜੀ ਇੱਥੇ। ਮੁਹੱਲਾ ਕਲੀਨਿਕ ਨਾਲੋਂ ਘਾਟਣਾ ਕਰਾਉਣ ਲਈ ਇੱਥੇ ਕੇਰੀਵਾਲ ਆ ਰਿਹਾ। ਕੀ ਗੱਲ ਬਈ ਪੰਜਾਬ ਦਾ ਤੂੰ ਮੁੱਖ ਮੰਤਰੀ ਆ ਕੇਦਰੀ ਵਾਲਾ ਮੁੱਖ ਮੰਤਰੀ ਐ ਅਧਿਕਾਰਨ ਤੂੰ ਕਰਦੇ ਤੇਰੇ ਕੋਲੇ 90 99 ਹੋਰ ਬੰਦੇ ਆ ਮੰਤਰੀ ਐ ਐਮ ਐਲ ਏ ਉਹਨਾਂ ਤੋਂ ਕਰਾ ਦੇ ਜਾਂ ਫਿਰ ਆਪਣਾ ਉਹਦਾ ਛੱਡ ਤੇ ਮੁੱਖ ਮੰਤਰੀ ਕੇਦਰੀ ਵਾਲ ਨੂੰ ਬਣਾ ਦੇ ਵੈ ਤਾਂ ਹੈਗੀ ਹੀ ਐ ਵੈ ਤਾਂ ਕੋਈ ਸ਼ੱਕ ਨਹੀਂ ਹੈਗੀ ਵੈਸੇ ਤਾਂ ਉਹ ਹੈਗੀ ਹੀ ਐ ਕਿਉਂਕਿ ਸਾਰਾ ਕੁਝ ਹੀ ਉਹ ਉਹਨਾਂ ਦੇ ਮੁਤਾਬਕ ਉਹਨਾਂ ਦੇ ਹੱਥ ਤੇ ਰਿਮੋਟ ਕੰਟਰੋਲ ਉਹਨਾਂ ਕੋਲੇ ਐ ਉਹਨਾਂ ਮੁਤਾਬਕ ਤੂੰ ਚੱਲਦਾ ਪਰ ਤੂੰ ਸਿੱਧਰੂਪ ਜੀ ਐਲਾਨ ਕਰ ਦੇ ਕਿ ਭਰਾਓ ਮੈਂ ਹਟਿਆ ਪਾਸੇ ਹੁਣ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੇਜਰੀਵਾਲ ਹੋਊਗਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਈ ਬਾਰ-ਬਾਰ ਇਹੀ ਪੀਲਾ ਕਰਦੇ ਆ ਕਿ ਇਹਨਾਂ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਲਗਾਤਾਰ ਤੁਹਾਨੂੰ ਗਮਰਾਹ ਕਰ ਰਿਹਾ ਬੰਦਾ ਲਗਾਤਾਰ ਝੂਠ ਗੱਪ ਤੂਫਾਨ ਇਹ ਤੁਹਾਡੀ ਨਵਜ ਫੜੀ ਬੈਠਾ ਵੀ ਕਿਵੇਂ ਲੋਕਾਂ ਦਾ ਧਿਆਨ ਪੜਕਾਉਣਾ ਹੈ ਕਿਵੇਂ ਲੋਕਾਂ ਦਾ ਧਿਆਨ ਇੱਕ ਪਾਸੇ ਦੂਜੇ ਪਾਸੇ ਲਾਉਣਾ ਪੱਟ ਕੇ ਉਹੀ ਕੰਮ ਕਰ ਰਿਹਾ ਸੋ ਕਿਸਾਨੀ ਮੋਰਚੇ 'ਚ ਬਈ ਡਟੇ ਰਹੋ ਬਾਕ ਤੋਂ ਵੱਧ ਵੱਡੀਆਂ ਗਿਣਤੀਆਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਬਹੀਰਾਂ ਘੱਟ ਕੇ ਬਾਰੀਆਂ ਬਣ ਕੇ ਸੰਭੂਖ ਨੌਰੀ ਪਹੁੰਚੋ ਬਈ ਲੜਾਈ ਵੱਡੀ ਐ ਲੜਾਈ ਲੰਮੀ ਐ ਦੋ ਵੇਲੇ ਗੁਰੂ ਘਰਾਂ ਦੇ ਅਰਦਾਸ ਕਰਿਆ ਕਰੋ ਦੋ ਵੇਲੇ ਮੈਂ ਬੇਨਤੀ ਕਰਦਾ ਹਾਂ ਗੁਰੂ ਘਰਾਂ ਦੇ ਗ੍ਰੰਥੀ ਸਹਿਬਾਨਾਂ ਨੂੰ ਕਿ ਦੋ ਵੇਲੇ 5-5 10-10 ਮਿੰਟ ਰੋਜ਼ ਆਪਣੇ ਲੋਕਾਂ ਨੂੰ ਜਗਾਓ 호ਕਾ ਦਿਓ ਵੀ ਚਲੋ ਭਾਈ ਬਾਰਡਰਾਂ ਵੱਲ ਚਲੋ ਬਾਰਡਰਾਂ ਵੱਲ ਜਿੰਨੀ ਤੁਹਾਡੀ ਗਿਣਤੀ ਬਾਰਡਰਾਂ ਤੇ ਹੋਣੀ ਐ ਉਨਾਂ ਹੀ ਸਰਕਾਰ ਨੇ ਗੁੱਡੇ ਪਰ ਹੋਣਾ ਹਾਜ਼ਰੀ ਯਕੀਨੀ ਬਣਾਓ ਜਿੰਨੇ ਖਨੌਰੀ ਦੇ ਆਲੇ-ਦਾਲੇ ਪਿੰਡ ਨੇ ਜਿੰਨੇ ਸ਼ੰਭੂ ਦੇ ਆਲੇ-ਦਾਲੇ ਪਿੰਡ ਨੇ ਉਹਨਾਂ ਪਿੰਡਾਂ ਨੂੰ ਖਾਸ ਤੌਰ ਤੇ ਅਪੀਲ ਬੇਨਤੀ ਕਰਦਾ ਕਿ ਬੱਦ ਤੋਂ ਬੱਦ ਰੋਜ਼ ਨੌਜਵਾਨੋਂ ਉੱਥੇ 4-4 5-5 ਘੰਟੇ ਤੁਸੀਂ ਨੇੜੇ ਪਿੰਡਾਂ 'ਚ ਬੈਠਿਓ ਆਪਣੀਆਂ ਹਾਜ਼ਰੀਆਂ ਬਈ ਯਕੀਨੀ ਤੌਰ ਤੇ ਬਣਾਓ ਸਾਡੇ ਬਜ਼ੁਰਗਾਂ ਦਾ ਸਾਡੇ ਬੈਠੇ ਉੱਥੇ ਭਰਾਵਾਂ ਦਾ ਸਾਥ ਦੇਗੇ ਸੋ ਮੈਂ ਫਿਰ ਅਪੀਲ ਕਰਦਾ ਬਈ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਮੇਰੇ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਖਾਤੇ ਨੇ ਬਈ ਉਹ ਸਰਕਾਰ ਨੇ ਬੰਦ ਕਰ ਦਿੱਤੇ ਆੜਾ ਦਿੱਤੇ ਆ ਇਥੋਂ ਦੇ ਵੀ ਨਹੀਂ ਹੈਗੇ ਆ ਨਵਾਂ ਭਰਾਵੋ ਖਾਤਾ ਬਣਾਇਆ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸੋ ਇਹਦੇ ਨਾਲ ਮੇਰਾ ਵੀ ਇਹ ਮੇਰਾ ਪੇਜ ਨਾਮਾ ਬਣਿਆ ਹੋਇਆ ਜਿੱਤੇ ਮੈਂ ਅੱਜ ਬੋਲ ਰਿਹਾ ਇਹਦੇ ਨਾਲ ਤੁਸੀਂ ਇੱਕ ਬਾਈ ਨੇ ਸਵਾਲ ਪੁੱਛਿਆ ਕਹਿੰਦਾ ਬਾਈ ਤੇਰਾ ਸੋਸ਼ਲ ਮੀਡੀਆ ਤੇ ਵਿਰੋਧ ਹੋ ਰਿਹਾ ਕੁਝ ਦਿਨਾਂ ਤੋਂ ਸੋ ਇਹਦਾ ਵੀ ਜਵਾਬ ਬਾਈ ਮੈਂ ਤੁਹਾਨੂੰ ਦੇ ਦਿੰਨਾ ਮੇਰਾ ਸੋਸ਼ਲ ਮੀਡੀਆ ਦੇ ਵਿਰੋਧ ਕੌਣ ਕਰ ਰਹੇ ਨੇ ਬਾਦਲਾਂ ਦੇ ਕਾਂਗਰਸੀਆਂ ਦੇ ਆਮ ਆਦਮੀ ਪਾਰਟੀ ਦੇ ਭਾਜਪੀ ਦੇ ਜਿਹੜੇ ਖਰੀਦੇ ਹੋਏ ਪੇੜ ਬੰਦੇ ਨੇ ਉਹ ਬੈਠ ਕੇ ਮੇਰਾ ਵਿਰੋਧ ਕਰ ਰਹੇ ਹੈ ਹੁਣ ਲਗਾਤਾਰ ਸਾਰੀਆਂ ਧਿਰਾਂ ਸਾਰੀਆਂ ਪਾਰਟੀਆਂ ਮੇਰੇ ਖਿਲਾਫ ਇੱਕ ਮਾਹੌਲ ਇੱਕ ਵਰਤਾਨ ਸਿਰਜ ਰਹੇ ਨੇ ਕਿ ਲੱਖੇ ਦੇ ਖਿਲਾਫ ਇੱਕ ਪ੍ਰਪਾਗੈਂਡਾ ਚਲਾ ਕੇ ਲੱਖੇ ਨੂੰ ਬਦਨਾਮ ਕਿਵੇਂ ਕਰਨਾ ਸੋ ਸਾਰਾ ਮਾਹੌਲ ਸਿਰਜਿਆ ਜਾ ਰਿਹਾ ਇਹਨਾਂ ਦੇ ਬੰਦੇ ਹੀ ਕਿਸਾਨੀ ਮੋਰਚੇ ਦੇ ਵਿੱਚ ਵੀ ਮੁਰਦਾਬਾਦ ਮੁਰਦਾਬਾਦ ਲੱਖਾ ਕਰਦੇ ਆ ਮੈਂ ਇਹ ਕਹਿਣਾ ਚਾਹੁੰਨਾ ਬੀ ਜੇ ਇਹਨਾਂ ਦੇ ਮੰਚ 'ਚ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ ਵੀ ਜੇ ਕਿਸੇ ਦੇ ਮੰਚ 'ਚ ਕੋਈ ਮੇਰੇ ਪ੍ਰਤੀ ਮੇਰੀ ਜ਼ਿੰਦਗੀ ਪ੍ਰਤੀ ਮੇਰੇ ਕੰਮਾਂ ਪ੍ਰਤੀ ਸਵਾਲ ਨੇ ਤਾਂ ਭਾਈ ਮੈਂ ਮੋਰਚੇ 'ਚ ਵੀ ਹੁੰਨਾ ਮੈਂ ਪਿੰਡਾਂ 'ਚ ਵੀ ਹੁੰਨਾ ਤੁਸੀਂ ਬੈਠ ਕੇ ਸਵਾਲ ਪੁੱਛ ਲਿਓ ਜੇ ਮੈਂ ਸਵਾਲ ਤੋਂ ਆਨਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਨਦਾਰ ਹਾਂ ਜੇ ਮਕਸਦ ਹੀ ਇਹ ਹੈਗਾ ਕਿ ਭਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆਂ ਕਿ ਲੱਖੇ ਦੇ ਗੱਲ ਪੈਣਾ ਹੈ ਲੱਖੇ ਦੀ ਮੁਰਦਾਬਾਦ ਕਰ ਦੋ ਮੁਰਦਾਬਾਦ ਨਹੀਂ ਮੈਨੂੰ ਕੋ ਚੱਕਰ ਨਹੀਂ ਮੁਰਦਾਬਾਦ ਕਰ ਦੋ ਜੇ ਕੋ ਬੰਦਾ ਇਹ ਮਨਸਾ ਲਈ ਬੈਠਾ ਮੰਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ ਪਰ ਪੱਗ ਦਾ ਭਰਾਬੂ ਲਹਾਈ ਨਹੀਂ ਜਾਂਦੀ ਕਿਸੇ ਤੋਂ ਪੱਗ ਨਹੀਂ ਸੀ ਲਾਹਣਾ ਆਉਂਦੇ ਤੇ ਨਾ ਇਹ ਭਲੇਖਾ ਕੋਈ ਵਹਿ ਮਨ ਚ ਪਾਲ ਲਿਓ ਦੇਖੋ ਅਸੀਂ ਕੋਈ ਨਾ ਅਸੀਂ ਕੋ ਬਦਮਾਸ਼ ਠੀਕ ਹੈ ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ ਨਾਸਾਨੂੰ ਲੋੜ ਅਸੀਂ ਆਪਣਾ ਕੰਮ ਕਰ ਰਹੇ ਆ ਪਰ ਜੇ ਭਰਾ ਬੁੱਟ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ ਕੋਈ ਬੌਕਰ ਦੇ ਛੱਡੇ ਹੋਏ ਕੋਈ ਕਾਂਗਰਸੀਆਂ ਦੇ ਕੋਈ ਭਾਜਪੀ ਦੇ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ ਉਹ ਤਾਂ ਬਈ ਬਰਦਾਸ਼ਤ ਹੋਣੀ ਨਹੀਂ ਐਸੇ ਕਰਕੇ ਨਾ ਤੁਰੇ ਫਿਰਦੇ ਆ ਸਵਾਲ ਆ ਤੁਹਾਡੇ ਜੀ ਆਿਆਂ ਨੂੰ ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ ਮੀਡੀਆ ਬੁਲਾ ਲਿਓ ਜਿਹੜਾ ਮਰਜ਼ੀ ਸਵਾਲ ਆ ਮੈਨੂੰ ਬੈਠ ਕੇ ਸਵਾਰ ਕਰ ਲਿਓ ਪਰ ਦੋ ਤਿੰਨ ਫਾਈ ਇਹ ਰੋਲਾ ਗੋਲਾ ਐਂ ਪੈ ਗਿਆ ਮਨ ਚ ਭਲੇਖਾ ਪਹਿਲਾਂ ਹੀ ਵੀਡੀਓ ਕੱਢੀ ਬੈਠੇ ਹੁਣੇ ਤਿਆਰ ਹੁੰਦੇ ਆ ਵੀ ਲਾਲ ਲਾਲ ਜੀ ਕਰਦੇ ਰੋਲਾ ਜਪਾਦੇ ਵੀ ਲੱਖੇ ਦੀ ਬੇਇੱਜ਼ਤੀ ਕਰਤੀ ਬੇਇੱਜ਼ਤੀ ਕਰਤੀ ਜਾਂ ਮੈਨੂੰ ਦੱਸ ਦਿਓ ਵੀ ਲੱਖੇ ਨੇ ਭਰਾਵੋ ਹੁਣ ਤੱਕ ਕੋਈ ਗਦਾਰੀ ਕੀਤੀ ਹੋਵੇ ਪੰਜਾਬ ਦੇ ਨਾਲ ਕੋਈ ਧੋਖਾ ਖਮਾਇਆ ਹੋਵੇ ਲੋਕਾਂ ਦੇ ਨਾਲ ਕੋਈ ਪਠ ਸ਼ੁਰਾ ਮਾਰਿਆ ਹੋਵੇ ਲੱਖਾ ਲੜ ਰਿਹਾ ਹੁਣ ਤੱਕ ਕਦੇ ਪੰਜਾਬੀ ਬੋਲੀ ਲਈ ਕਦੇ ਪੰਜਾਬ ਦੇ ਪਾਣੀਆਂ ਲਈ ਕਦੇ ਪਰਵਾਸ ਤੇ ਮੈਂ ਗੱਲ ਕਰਦਾ ਕਦੇ ਜ਼ਮੀਨਾਂ ਨਾ ਵੇਚਣ ਦੀ ਮੈਂ ਗੱਲ ਕਰਦਾ ਬਾਈ ਜ਼ਮੀਨਾਂ ਨਾ ਵੇਚੋ ਨਾ ਪੰਜਾਬ ਛੱਡ ਕੇ ਭਜੋ ਪੰਜਾਬ ਖਾਲੀ ਹੋ ਰਿਹਾ ਆਪਣੀ ਬੋਲੀ ਆਪਣੇ ਦਰਸ਼ੇ ਨੂੰ ਸੰਭੋ ਲੱਖਾ ਅੱਜ ਦਾ ਨਹੀਂ ਲੱਖਾ ਕਿਆ ਸਾਲ ਤੋਂ ਬਈ ਘਰੋਂ ਨਿਕਲਿਆ ਹੋਇਆ ਤੁਰਿਆ ਹੋਇਆ ਦਿਨ ਰਾਤ ਲੜ ਰਿਹਾ ਰੱਖਾ ਪਰ ਇੱਕ ਮਾਹੌਲ ਹੁੰਦਾ ਹੈ ਕਿ ਤੁਹਾਡੇ ਲਈ ਲੜਨ ਵਾਲੇ ਬੰਦਿਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾਂਦਾ ਹੈ ਉਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਇਸ ਸਟੇਟ ਦੀਆਂ ਵੀ ਚਾਲਾਂ ਹੁੰਦੀਆਂ ਨੇ, ਏਜੰਸੀਆਂ ਦੀਆਂ ਵੀ ਖੇਡਾਂ ਹੁੰਦੀਆਂ ਨੇ। ਵੀ ਜਿਹੜਾ ਬੰਦਾ ਆਪਣੇ ਲੋਕਾਂ ਦੀ ਆਵਾਜ਼ ਬਣਦਾ ਹੈ, ਆਪਣੇ ਲੋਕਾਂ ਨੂੰ ਸਹੀ ਰਾਹ ਦਿਖਾਉਂਦਾ ਹੈ, ਉਹ ਬੰਦੇ ਨੂੰ ਜਾਂ ਤਾਂ ਲੋਕਾਂ 'ਚ ਬਦਨਾਮ ਕਰ ਦਿਓ, ਪ੍ਰਾਪੇ ਗੰਡੇ ਰਾਹੀਂ, ਨਾਮ ਬਦਨਾਮ ਹੋਇਆ ਕੋਈ ਨਾ ਕੋਈ ਝੂਠਾ-ਮੂਠਾ ਮਕਦਮਾ ਮੜ ਕੇ ਅੰਦਰ ਦਾ ਦੇ ਦਿਓ। ਫੇਰ ਵੀ ਨਾ ਸੂਤ ਆਇਆ ਤਾਂ ਅਖੀਰਲਾ ਹਥਿਆਰ ਹੁੰਦਾ ਉਹਨੂੰ ਮਰਵਾ ਦਿਓ। ਇਹ ਤਿੰਨ ਤਰ੍ਹਾਂ ਦੇ ਹਥਿਆਰ ਭਰਾਓ ਸਟੇਟ ਏਜੰਸੀਆਂ ਵਰਤਦੀਆਂ ਆਈਆਂ ਨੇ। ਉਹੀ ਮਾਹੌਲ ਅੱਜ ਮੈਂ ਦੇਖ ਰਿਹਾ ਕਿ ਇਹ ਲਗਾਤਾਰ ਜਿੰਨੇ ਬਾਦਲਾਂ ਬਾਦਲਾਂ ਦੀ ਵੱਧ ਪੂਛ ਨੂੰ ਅੱਗ ਲੱਗੀ ਹੋਈ ਆ ਆਓ ਬੈਠੇ ਥੋੜਾ ਕਿ ਤੇ ਸਕਵੀਰ ਬਾਦਲ ਆ ਜੇ ਕੋ ਵੱਡਾ ਥੋੜਾ ਬਿਠਾ ਦਿਓ ਕੋ ਤੁਹਾਡੇ ਬੌਕਰ ਵਾਲੇ ਤੁਸੀਂ ਲਿਓ ਕਿ ਕਾਂਗਰਸ ਕੋ ਤੁਸੀਂ ਲਿਓ ਕਿ ਬੀਜੇਪੀ ਵਾਲੇ ਤੁਸੀਂ ਲਿਓ ਮੈਂ ਆਉਣ ਨੂੰ ਤਿਆਰ ਆ ਮੇਰੇ ਬਾਰੇ ਜੋ ਮਰਜ਼ੀ ਸਵਾਲ ਪੁੱਛ ਲਿਓ ਪਰ ਐ ਜੇ ਤੁਸੀਂ ਬਣਾਈ ਬੈਠੇ ਮਾਹੌਲ ਵੀ ਐ ਤੁਸੀਂ ਬਦਨਾਮ ਕਰ ਦੋਂਗਾ ਐ ਨਹੀਂ ਮੈਂ ਬਦਨਾਮ ਹੁੰਦਾ ਲਾਓ ਜੋਰ ਮੈਂ ਕਹਿੰਦਾ ਜੋ ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਬੋਲਣ ਦਾ ਹੱਕ ਆ ਬਈ ਬੋਲੇ ਜੀ ਸਤ ਕੇ ਬੋਲਿਓ ਸਾਰਥਕ ਤਰੀਕੇ ਦੇ ਨਾਲ ਸ਼ਬਦਾਵਲੀ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ ਜੋ ਮਰਜ਼ੀ ਬੋਲੀ ਜਾਓ ਮੈਂ ਨਹੀਂ ਕਿਸੇ ਨੂੰ ਰੋਕਦਾ ਜੋ ਜੀ ਚ ਮਨ ਚ ਆਉਂਦਾ ਬੋਲੋ ਪਰ ਜਿਹੜੇ ਭਰਾ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੁੰਦੇ ਆ ਜੀ ਸਤ ਕੇ ਮੈਂ ਸਵਾਗਤ ਕਰੂੰਗਾ ਮੈਂ 14 ਜਨਵਰੀ ਨੂੰ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਦੇਮ ਉਸ ਦਿਨ ਹੀ ਕਿਹਾ ਜੀ ਭਾਈ ਜੀਨੇ ਕੋਈ ਸਵਾਲ ਕਰਨਾ ਜੀ ਸਤਕੇ ਆਓ ਮੈਂ ਤਿਆਰ ਹਾਂ ਮੈਂ ਅੱਜ ਵੀ ਕਹਿੰਦਾ ਮੈਂ ਤਿਆਰ ਹਾਂ ਪਰ ਜੇ ਉੱਥੇ ਬੰਦੇ ਆ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਜਾਂ ਕੋਈ ਦੂਜੀਆਂ ਤੀਜੀਆਂ ਤਰ੍ਹਾਂ ਦੇ ਛੱਡੇ ਹੋਏ ਜਾਂ ਬੋਕਰਾਂ ਦੇ ਜਾਂ ਕੋਈ ਕਾਂਗਰਸੀਆਂ ਦੇ ਵੀ ਲੱਖੇ ਦੇ ਗਲਪੇ ਜੋ ਜੀ ਲੱਖੇ ਦੀ ਬੇਇੱਜ਼ਤੀ ਕਰਦੇ ਉਹਨਾਂ ਦੇ ਸਾਥੋਂ ਪ੍ਰਭੂ ਕਰਾਉਣੀ ਕਰਾਈ ਜਾਣੀ ਦੀ ਸੋ ਇਸ ਕਰਕੇ ਆਹੀ ਅਪੀਲ ਆ ਕੱਲ ਨੂੰ ਦਾ ਭੋਗ ਆ ਨੌਜਵਾਨ ਦਾ ਸ਼ੁਭਕਰਨ ਦਾ ਵੱਲੋਂ ਪਿੰਡ ਜਿਲ੍ਹਾ ਬਠਿੰਡਾ ਉੱਥੇ ਵੀ ਪਹੁੰਚੋ ਇਹ ਬੀਜੇਪੀ ਵਾਲਾ ਨੂੰ ਘੇਰ ਕੇ ਛਤਰਾਂ ਦੇ ਹਾਰ ਗਲ ਚ ਪਾਉਣੇ ਆ ਵੀ ਤੁਸੀਂ ਮਿਸ਼ਰੇ ਟੈਣੀ ਵਰਗਿਆਂ ਨੂੰ ਟਿਕਟਾਂ ਸਾਡੇ ਨੌਜਵਾਨਾਂ ਦੇ ਗੋਲੀਆਂ ਤੇ ਆ ਦੂਜੇ ਬਾਦਲ ਵਾਲੇ ਅੰਦਰ ਖਾਤੇ ਸਮਝੌਤੇ ਤੈ ਹੈ ਇਹਨਾਂ ਦਾ 6 5 2 6 ਬਾਦਲ ਨੇ ਲੜਨਾ ਸੀ 5 ਲੜਦੀਆਂ ਸੀਗੀਆਂ ਬੀਜੇਪੀ ਵਾਲਿਆਂ ਨੇ 2 ਦੇਣੀਆਂ ਸੀ ਢੀਂਡਸਾ ਗਰੁੱਪ ਨੂੰ 6 5 11 ਤੇ 2 13 ਇਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ ਇੱਕਸਾਨੀ ਮੋਰਚਾ ਸ਼ੁਰੂ ਹੋ ਗਿਆ ਉਹਸਾ ਦਾ ਹੁਣ ਵੀ ਹੋ ਜੇ ਅੰਦਰ ਖਾਤੇ ਇੱਕੋ ਹੀ ਨੇ ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਨਾਲ ਆ ਬਦਲਾਂ ਨੇ ਜੁੰਡਲੀ ਕਹਿੰਦੀ ਐ ਦੂਜੇ ਪਾਸੇ ਅੰਦਰ ਖਾਤੇ ਬੀਜੇਪੀ ਨਾਲ ਗੱਲਾਂ ਚੱਲ ਰਹੀਆਂ ਨੇ ਲਗਾਤਾਰ ਸੋ ਭਰਾਵੋ ਇੱਥੇ ਪੰਜਾਬ ਦੇ ਲੋਕੋ ਸਮਝੋ ਤੁਹਾਡਾ ਕੋਈ ਦਰਦ ਹੀ ਨਹੀਂ ਬਾਈ ਤੁਹਾਡੇ ਪੁੱਤ ਮਾਰੇ ਜਾ ਰਹੇ ਆ ਤੁਹਾਡੀਆਂ نسلਾਂ ਤਬਾਹ ਹੋ ਰਹੀਆਂ ਨੇ ਤੁਹਾਡੀਆਂ ਜ਼ਮੀਨਾਂ ਖੋਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੁਹਾਡੀ ਸੱਭਿਆਚਾਰ ਨੂੰ ਖਤਮ ਕਰਨ ਦੀ ਬੇਉਂਤਬੰਦੀ ਪੂਰੀ ਬਣਾਈ ਜਾ ਚੁੱਕੀ ਆ ਆਪਣੀ ਲੜਾਈ ਆਪ ਲੜਨੀ ਪੈਂਦੀ ਆ ਆਪਣੇ ਹੱਥੀਂ ਆਪਣੇ ਕਾਸ ਸਵਾਰਨਾ ਪੈਂਦਾ ਐ ਇਥੇ ਦੂਜੇ ਦੇ ਕੋਈ ਫਰਿਸ਼ਤੇ ਦੀ ੜੀਕ ਨਾ ਕਰੋ ਸੋ ਉੱਠ ਕੇ ਹੁਣ ਤਾਂ ਘਰਾਂ ਤੋਂ ਬਾਈ ਬਾਹਰ ਆ ਜਾਓ ਜਿੰਨੇ ਵੀ ਤਰਮੇਂਦਰ ਸਿੰਘ ਕਹਿੰਦਾ ਬਾਈ ਮੈਂ ਬਾਹਰ ਆ ਨਹੀਂ ਤਾਂ ਜ਼ਰੂਰ ਆਉਂਦਾ ਬਾਹਰ ਲਿਓ ਮੁੜਿਓ ਬਾਈ ਕਮਾਈਆਂ ਕਮਾਈਆਂ ਕਰਕੇ ਮੁੜਿਓ ਕੱਖ ਨਹੀਂ ਬਾਹਰ ਯਾਰ ਨਾ ਆਪਣੀ ਇਹ ਧਰਤੀ ਨੂੰ ਛੱਡ ਕੇ ਜਾਓ ਇਹ ਧਰਤੀ ਨਸੀਬਾਂ ਵਾਲਿਆਂ ਨੂੰ ਮਿਲਦੀ ਐ ਭਾਗਾਂ ਵਾਲਿਆਂ ਨੂੰ ਮਿਲਦੀ ਐ ਬਾਈ ਕਰਮਾਂ ਵਾਲਿਆਂ ਨੂੰ ਮਿਲਦੀ ਐ ਪਤਾ ਨਹੀਂ ਕਿੰਨੇ ਕਸੀਂ ਉਤਪ ਕੀਤੇ ਹੋਣੇ ਆ ਕਿ ਧਰਤੀ ਤੇ ਸਾਡਾ ਜਨਮ ਹੋਇਆ ਛੱਡ ਕੇ ਨਾ ਪੱਜੂ ਆਜੋ ਲੜਾਂਗੇ ਖੀਰਲੇ ਸਾਥਕ ਲੜਾਂਗੇ ਯਾਰ ਕੋਈ ਫਰਕ ਨਹੀਂ ਪੈਂਦਾ ਆਪਣੇ ਪਹਿਲਾਂ ਵੀ ਲੜਦੇ ਰਹੇ ਆ ਇਹ ਤਾਂ ਸਦੀਆਂ ਤੋਂ ਲੈ ਕੇ ਸਾਡੇ ਪੇਸ਼ਪੰਗਾਂ ਨੇ ਜੰਗਾਂ ਯੁੱਧ ਸੰਘਰਸ਼ ਤਾਂ ਸੋ ਪੱਕੇ ਨਾ ਮੇਰਾ ਵੀਰ ਜ਼ਮੀਨਾਂ ਵੇਚ ਕੇ ਜਾਇਓ ਮੈਨੂੰ ਕੱਲ ਹੀ ਇੱਕ ਪਟਵਾਰੀ ਨੇ ਦੱਸਿਆ ਕਹਿੰਦਾ ਭਾਈ ਸਾਡੇ ਕੋਲੇ ਜ਼ਮੀਨਾਂ ਦੀ ਰਜਿਸਟਰੀ ਹੁੰਦੀ ਹੈ ਵੱਡੀਆਂ ਵੱਡੀਆਂ ਕੰਪਨੀਆਂ ਸੜਕਾਂ ਦੇ ਆਲੇ ਦੁਆਲੇ ਸੰਕੜੇ ਏਕੜੇ ਜ਼ਮੀਨ ਖਰੀਦ ਰਹੀਆਂ ਨੇ ਹਜ਼ਾਰਾਂ ਏਕੜ ਜ਼ਮੀਨਾਂ ਖਰੀਦ ਰਹੀਆਂ ਨੇ ਵੱਡੀਆਂ-ਵੱਡੀਆਂ ਕੰਪਨੀਆਂ ਤੁਹਾਡੀ ਧਰਤੀ ਮਾਂ ਪੰਜਾਬ ਤੁਹਾਡਾ ਵੱਡੀਆਂ-ਵੱਡੀਆਂ ਕੰਪਨੀਆਂ ਦੇ ਹੱਥ ਚਲੇ ਜਾਣਾ ਵੱਡੇ-ਵੱਡੇ ਕਾਲਪਟਾ ਦੇ ਹੱਥ ਹੁਣਾਂ ਦੀ ਆ ਸਾਰੀਆਂ ਸਾਡੀਆਂ ਜ਼ਮੀਨਾਂ ਜਿਆਦਾ ਤਾਂ ਚਲੇ ਜਾਣਗੀਆਂ ਜੇ ਬਾਈ ਅਸੀਂ ਸੁਭ ਕਰਨ ਨੂੰ ਮਰਵਾ ਲਿਆ ਸੀ ਨਵਰੀਤ ਡੇਬਡ ਬੇ ਨੂੰ ਮਰਵਾ ਲਿਆ ਅਸੀਂ 700 ਕਿਸਾਨ ਉੱਥੇ ਆਪਣਾ ਮਰਵਾ ਲਿਆ 13 ਮਹੀਨੇ ਪਹਿਲਾਂ ਬੈਠੇ ਰਹੇ ਅੱਜ ਬੈਠੇ ਲੜ ਰਹੇ ਹਾਂ ਜੇ ਜ਼ਮੀਨਾਂ ਹੀ ਵੇਚ ਕੇ ਜਾਣਾ ਬਾਈ ਭੱਜਣਾ ਹੀ ਛੱਡ ਕੇ ਪੰਜਾਬ ਫਿਰ ਆਪਾਂ ਮਰਵਾ ਕਿਉਂ ਰਹੇ ਆ ਆਪਣੇ ਮਾਵਾ ਦੇ ਪੁੱਤੋਂ ਕਿਉਂ ਖਾਪ ਰਹੇ ਆ ਫਿਰ ਛੱਡ ਦੋ ਫੇਰ ਠੀਕ ਆ ਉਹ ਤਾਂ ਇਹਦਾ ਚੀਜ਼ ਖੋਣਾ ਚਾਹੁੰਦੇ ਨੇ ਯਾਰ ਸੋ ਠੀਕ ਆ ਬਾਈ ਗੌਰ ਕਰਿਓ ਅਬੋਕਰ ਵਾਲਿਆਂ ਨੂੰ ਤੇ ਭਾਜਪੀ ਨੂੰ ਘੇਰ ਕੇ ਸਵਾਲ